ਸਤਿ ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman Boutique ਦੇ ਉੱਤੇ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਅਮਨ ਦਾ ਇੱਕ ਸੂਟ ਆ, ਕ੍ਰਸ਼ ਟਿਸ਼ੂ ਪਿੰਕ ਕਲਰ ਦਾ ਸੂਟ ਆ। ਜਿਵੇਂ ਤੁਹਾਨੂੰ ਆਪਾਂ ਪਹਿਲਾਂ ਦਿਖਾਈ ਸੀ ਇੱਕ ਵੀਡੀਓ ਨਾ, ਹਰੇ ਕਲਰ ਦਾ ਸੂਟ ਸੀਗਾ, ਉਹੀ ਕ੍ਰਸ਼ ਟਿਸ਼ੂ ਸੀਗਾ। ਉਹ ਸੂਟ ਦੇ ਵਿੱਚ ਇੱਕ ਚਮਕ ਜਿਹੀ ਸੀਗੀ ਤੇ ਉਹ ਸੂਟ ਦੇ ਉੱਤੇ ਅਮਨ ਨੇ ਕਢਾਈ ਕੀਤੀ, ਆਹ ਹੈਂਡ ਵਰਕ ਕੀਤਾ ਸੀਗਾ। ਅਮਨ, ਦੂਜੀ ਕਢਾਈ ਵੀ ਕਰੀ ਸੀ ਉੱਤੇ ਮਾੜੀ ਮੋਟੀ?
ਨਾ, ਉਹ ਤੇ ਇਕੱਲਾ ਹੈਂਡ ਵਰਕ ਹੀ।
ਹੈਂਡ ਵਰਕ ਕੀਤਾ ਸੀਗਾ ਨਾ। ਤੁਹਾਨੂੰ ਵੀਡੀਓ ਵੀ ਦਿਖਾਈ ਸੀ ਉਹ ਸੂਟ ਦੀ, ਆਪਾਂ ਹੈਂਡ ਵਰਕ ਕਰਦੇ ਵੀ ਦਿਖਾਏ ਤੇ ਤੇ ਅਲੱਗ ਤੋਂ ਵੀ ਸੂਟ ਦੀ ਵੀਡੀਓ ਪਾਈ ਸੀ ਆਪਾਂ ਨੇ, ਤੁਸੀਂ ਬਹੁਤ ਪਸੰਦ ਕੀਤਾ ਸੀਗਾ। ਤੇ ਹੁਣ ਸਾਨੂੰ ਫੇਰ ਪ੍ਰੋਗਰਾਮ ਆ ਰਿਹਾ ਤੇ ਤੁਹਾਨੂੰ ਸੂਟ ਦਿਖਾਵਾਂਗੇ ਤੇ ਅਲੱਗ-ਅਲੱਗ ਡਿਜ਼ਾਈਨ ਰੱਖੇ ਹੋਏ ਨੇ ਆਪਾਂ ਨੇ। ਤੁਸੀਂ ਵੀ ਆਪਦਾ ਸੁਝਾਅ ਦਿਓ ਵੀ ਇਹ ਡਿਜ਼ਾਈਨਾਂ ਦੇ ਵਿੱਚੋਂ ਹਨਾ ਵੀ ਅਮਨ ਕਿਹੜੇ ਡਿਜ਼ਾਈਨ ਦੀ ਕਢਾਈ ਆਪਦੇ ਸੂਟ ਤੇ ਕਰੇ, ਕਿਉਂ ਜਦੋਂ ਆਪਦਾ ਸੂਟ ਕੱਢਣਾ ਹੁੰਦਾ ਉਦੋਂ ਹਨਾ ਥੋੜ੍ਹਾ ਜਿਹਾ ਕੰਮ ਔਖਾ ਹੋ ਜਾਂਦਾ ਵੀ ਕਿਹੜਾ ਡਿਜ਼ਾਈਨ ਕਰਾਂ। ਤੇ ਬਾਕੀ ਇਹ ਵੀ ਦੱਸਿਓ ਵੀ ਆਪਾਂ ਪੇਂਟ ਕਰੀਏ ਜਾਂ ਹੈਂਡ ਵਰਕ ਕਰੀਏ ਜਾਂ ਜਿਹੜੀ ਆਪਾਂ ਮਸ਼ੀਨੀ ਕਢਾਈ ਕਰਦੇ ਹਾਂ ਇਹ ਕਰੀਏ। ਤੇ ਬਾਕੀ ਸੂਟ ਵੀ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਜਿਹੜੇ ਨਵੇਂ ਭੈਣ ਭਰਾ ਆਪਣੇ ਨਾਲ ਜੁੜਦੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਵੀ ਦੱਬਿਓ, ਵਧੀਆ ਲੱਗੀ ਤਾਂ ਲਾਈਕ ਕਰਿਓ। ਚਲੋ ਜੀ, ਮੈਂ ਤੁਹਾਨੂੰ ਦਿਖਾਉਣਾ ਸੂਟ ਤੇ ਉਹ ਡਿਜ਼ਾਈਨ ਦਿਖਾਉਣਾ ਜਿਹੜੇ ਮੈਂ ਮੇਜ਼ ਦੇ ਉੱਤੇ ਵਿਛਾਏ ਹੋਏ ਨੇ। ਤੁਸੀਂ ਆਪਦਾ ਉਹ ਡਿਜ਼ਾਈਨ ਦੇਖ ਕੇ ਆਪਦਾ ਸੁਝਾਅ ਦਿਓ ਵੀ ਆਪਾਂ ਮਸ਼ੀਨੀ ਕਢਾਈ ਕਰੀਏ ਜਾਂ ਪੇਂਟ ਕਰੀਏ ਜਾਂ ਹੈਂਡ ਵਰਕ ਕਰੀਏ, ਜਿਵੇਂ ਉਹ ਪਹਿਲਾਂ ਵਾਲੇ ਸੂਟ ਤੇ ਕਰਿਆ ਸੀਗਾ ਗਰੀਨ ਤੇ। ਚਲੋ ਜੀ, ਮੈਂ ਤੁਹਾਨੂੰ ਦਿਖਾਉਣਾ ਡਿਜ਼ਾਈਨ। ਆਹ ਸੂਟ ਆ ਜੀ, ਇਹ ਪਿੰਕ ਕਲਰ ਦਾ ਤੇ ਕ੍ਰਸ਼ ਟਿਸ਼ੂ ਆ ਇਹ। ਆ ਮੈਂ ਤੁਹਾਨੂੰ ਦਿਖਾ ਦੇਣਾ। ਆ ਤੁਹਾਨੂੰ ਇਹਦੇ ਵਿੱਚ ਚਮਕ ਦੇਖੀ ਹੋਣੀ ਸੂਟ ਦੇ ਵਿੱਚ, ਤੇ ਬਿਲਕੁਲ ਡਿੱਟੋ ਇਹਦੇ ਨਾਲ ਦਾ ਗਰੀਨ ਸੂਟ ਸੀਗਾ ਜਿਹਦੇ ਉੱਤੇ ਅਮਨ ਨੇ ਹੈਂਡ ਵਰਕ ਕਰਿਆ ਸੀਗਾ, ਉਹ ਸਿੱਪੀ ਵਗੈਰਾ ਤੇ ਗੋਲਡਨ ਹਨਾ ਕਰਿਆ ਸੀਗਾ ਤੇ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਿਆ ਸੀਗਾ। ਜਿਹਦੇ ਗਲੇ ਦੇ ਨੀਚੇ ਹਨਾ ਇੱਕ ਉਹ ਲੋਕਟ ਟਾਈਪ ਹਲ, ਜਿਵੇਂ ਲੋਕਟ ਨਹੀਂ ਹੁੰਦਾ ਆਪਣਾ, ਉਹਦੇ ਵਾਂਗ ਜੀ ਹਨਾ ਕਢਾਈ ਕੀਤੀ ਸੀਗੀ ਹੈਂਡ ਵਰਕ ਨਾਲ, ਹੈਂਡ ਵਰਕ ਕੀਤਾ ਸੀ ਮਤਲਬ। ਤੇ ਮੈਂ ਤੁਹਾਨੂੰ ਡਿਜ਼ਾਈਨ ਦਿਖਾਉਣਾ ਤੇ ਤੁਸੀਂ ਆਪਦਾ ਸੁਝਾਅ ਦਿਓ ਵੀ ਕਿਹੜਾ ਡਿਜ਼ਾਈਨ ਵਧੀਆ ਤੇ ਉਹਨਾਂ ਦੇ ਵਿੱਚੋਂ ਕਿਹੜਾ ਡਿਜ਼ਾਈਨ ਕਰਨਾ ਚਾਹੀਦਾ। ਤੇ ਬਾਕੀ ਇਹ ਵੀ ਦੱਸਿਓ ਵੀ ਆਪਾਂ ਮਸ਼ੀਨੀ ਕਢਾਈ ਕਰੀਏ, ਹੈਂਡ ਵਰਕ ਕਰੀਏ ਜਾਂ ਪੇਂਟ ਕਰੀਏ। ਅਮਨ, ਦੱਸੀ ਆਹ ਕਿਹੜੇ ਕਿਹੜੇ ਡਿਜ਼ਾਈਨ ਕਿੱਥੇ ਕਿੱਥੇ ਹੋਣ ਵਾਲੇ ਨੇ। ਤੇ ਆਹ ਦੇਖੋ, ਇੱਕ ਨਾ ਵੀ ਆਪਣਾ ਦਰਖਤ ਦੀ ਤਰ੍ਹਾਂ ਜੀ ਬਣਿਆ ਹੋਇਆ, ਜਿਵੇਂ ਪੇੜ ਹੁੰਦਾ।
ਇਹ ਤਾਂ ਆਹ ਵਾਲਾ ਡਿਜ਼ਾਈਨ ਹੈ ਜਿਹੜਾ, ਇਹਦੇ ਉੱਪਰ ਇਹੀ ਸੇਮ ਫਲਾਵਰ ਉੱਪਰ ਇੱਥੋਂ ਲੈ ਕੇ ਆਹ ਚੀਜ਼ ਤੋਂ ਲੈ ਕੇ ਐਵੇਂ ਇਹ ਦੋ ਫਲਾਵਰ ਬਣਦੇ ਨੇ ਚਾਕਾਂ ਦੇ ਉੱਪਰ।
ਹੂੰ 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 ਠੀਕ ਆ।
ਜਿਵੇਂ ਆਪਣੇ ਚਾਕ ਹੁੰਦੇ ਨੇ, ਉਹ ਸਾਈਡਾਂ ਤੇ ਬਣ ਜਾਂਦੇ ਨੇ, ਦੋਨੋਂ ਸਾਈਡਾਂ ਤੇ ਬੇਲ ਵਾਂਗੂ ਫੁੱਲ ਬਣ ਜਾਂਦਾ ਇਹ।
ਹੂੰ ਹੂੰ ਠੀਕ ਆ। ਤੇ ਆਹ ਜਿਹੜੇ ਫੁੱਲ ਨੇ ਛੋਟੇ ਛੋਟੇ, ਆਪਾਂ ਰੰਗ ਬਰੰਗੇ ਪਾ ਸਕਦੇ ਆ ਨਾ।
ਹਾਂ,
ਇਹ ਆਪਣਾ ਘੇਰੇ ਝਾਕਾਂ ਦੇ ਬਣਦਾ ਹੈ।
ਚਾਕਾਂ ਤੇ।
ਠੀਕ ਆ। ਤੇ ਆਹ ਗਿਆ ਸੈਕਿੰਡ ਡਿਜ਼ਾਈਨ ਇਹ।
ਇਹ ਘੇਰੇ ਦਾ, ਇਹ ਵੀ ਮਤਲਬ ਕਾਰਨਰ ਵਾਲਾ ਡਿਜ਼ਾਈਨ ਆ ਗਿਆ।
ਅੱਛਾ,
ਵੀ ਜਿਵੇਂ ਹੁਣ ਆਪਾਂ ਇਹਨੂੰ ਚਾਕ ਤੋਂ ਉੱਪਰ ਨੂੰ ਲੈ ਕੇ ਜਾਈਏ ਲੰਬਾ ਹਨਾ, ਤੇ ਉਵੇਂ ਬਣ ਜੂਗਾ ਇਹ।
ਹੂੰ ਹੂੰ ਬਾਕੀ ਤੁਹਾਨੂੰ ਵਾਈਟ ਪੇਪਰ ਕਰਕੇ ਥੋੜਾ ਜਿਹਾ ਇਹ ਫਿੱਕਾ ਜਿਹਾ ਲੱਗਦਾ ਹੋਊਗਾ, ਬਾਕੀ ਮੈਂ ਤੁਹਾਨੂੰ ਐਂ ਦਿਖਾ ਦੇਣਾ। ਆਹ ਦੇਖੋ ਡਿਜ਼ਾਈਨ।
ਇਹ ਇਹ ਡਿਜ਼ਾਈਨ ਦੇ ਉੱਪਰ ਆਪਾਂ ਜਿਵੇਂ ਹੁਣ ਇਹ ਇੱਥੇ ਖਤਮ ਕੀਤਾ ਹੋਇਆ, ਇਹਦੇ ਉੱਪਰ ਵੀ ਆਪਾਂ ਹੋਰ ਫਲਾਵਰ ਵੀ ਲਾ ਸਕਦੇ ਹਾਂ ਜੇ ਲਾਉਣੇ ਹੋਣ। ਬਾਕੀ ਇੰਨਾ ਕੁ ਵੀ ਸੋਹਣਾ ਬਣ ਜਾਂਦਾ ਇਹ ਡਿਜ਼ਾਈਨ।
ਬਾਕੀ ਜਿਹੜਾ ਆਪਾਂ ਆਪ ਡਰਾਇੰਗ ਕਰਦੇ ਹਾਂ, ਜਿਵੇਂ ਜਿਹੜੇ ਕੰਪਿਊਟਰ ਦੇ ਡਿਜ਼ਾਈਨ ਹੁੰਦੇ ਨੇ, ਇਹਨਾਂ ਤੋਂ ਜਿਹੜੇ ਕੰਪਿਊਟਰ ਦੇ ਵਿੱਚ ਚਿੱਪ ਪਈ ਹੁੰਦੀ ਆ ਉਹਨੇ ਉੱਦਾਂ ਦੀ ਬਣਾਉਣੇ ਹੁੰਦੇ ਨੇ। ਜਿਹੜੇ ਆਪਾਂ ਆਪ ਡਰਾਇੰਗ ਕਰਕੇ ਬਣਾਉਣੇ ਆ ਜਾਂ ਕੋਈ ਆਪਣੇ ਕੋਲੇ ਡਿਜ਼ਾਈਨ ਆਉਂਦਾ ਉਹਨੂੰ ਦੇਖ ਕੇ ਬਣਾਉਣੇ ਆ, ਹਾਂ ਵਿੱਚ ਹੇਰ ਹੇਰ ਬਦਲ ਕਰ ਸਕਦੇ ਹਾਂ, ਮਤਲਬ ਫੇਰ ਬਦਲ ਤੇ ਕੋਈ ਵੀ ਫੁੱਲ ਵਧਾ ਸਕਦੇ ਹਾਂ ਆਪਾਂ, ਕਢਾ ਸਕਦੇ ਹਾਂ।
ਉਹ 'ਚ ਆਪਾਂ ਕਿਵੇਂ ਵੀ ਫੁੱਲ ਐਡ ਕਰ ਸਕਦੇ ਹਾਂ।
ਤੇ ਦੇਖੋ ਜੀ, ਇਹ ਆਪਣਾ ਸੈਕਿੰਡ ਡਿਜ਼ਾਈਨ ਆ ਗਿਆ ਤੇ ਆ ਗਿਆ ਆਪਣਾ ਥਰਡ ਡਿਜ਼ਾਈਨ। ਪਹਿਲਾਂ ਮੈਂ ਤੁਹਾਨੂੰ ਡਿਜ਼ਾਈਨ ਦਿਖਾ ਦਾਂ, ਉਦੋਂ ਬਾਅਦ ਅਮਨ ਦੱਸਣਗੇ ਵੀ ਇਹ ਡਿਜ਼ਾਈਨ ਆਪਣਾ ਸੂਟ ਦੇ ਕਿਹੜੇ ਹਿੱਸੇ ਤੇ ਹੋ ਸਕਦਾ। ਅਮਨ ਦੱਸਿਆ।
ਇਹ ਵੀ ਆਪਣੇ ਮਤਲਬ ਨੀਚੇ ਕੱਟ ਵਰਕ ਬਣਾ ਕੇ ਤੇ ਇਹ ਖੂੰਜਿਆਂ ਤੇ ਉਵੇਂ ਦੋਨੋਂ ਸਾਈਡਾਂ ਤੇ ਚਾਕਾਂ ਤੇ,
ਹੂੰ ਹੂੰ ਤੇ ਬਾਹਾਂ ਤੇ ਵੀ ਹੋ ਸਕਦਾ ਇਹ ਛੋਟਾ ਕਿ?
ਬਾਹਾਂ ਤੇ ਜਿਵੇਂ ਹੁਣ ਆਹ ਚੀਜ਼ ਬਣੀ ਹੋਈ ਆ, ਆਹ ਫਲਾਵਰ ਬਣਿਆ ਹੋਇਆ, ਛੋਟਾ ਫਲਾਵਰ, ਇਹ ਬਣਾ ਸਕਦੇ ਆ, ਉਹ ਆਪਣੀ ਮਰਜ਼ੀ ਆ ਹਨਾ ਵੀ ਆਪਾਂ ਨੇ ਕਿਵੇਂ ਬਣਾਉਣਾ।
ਹੂੰ ਹੂੰ ਠੀਕ ਆ।
ਤੇ ਆਹ ਪੱਤੀਆਂ ਵਗੈਰਾ ਵੀ ਬਣਾ ਸਕਦੇ ਹਾਂ ਇਕੱਲੀਆਂ, ਆਹ ਇੰਨਾ ਫਲਾਵਰ ਵੀ ਬਣਾ ਸਕਦੇ ਹਾਂ ਛੋਟਾ ਜੇ, ਮਤਲਬ ਬਾਹਾਂ ਤੇ ਡਿਜ਼ਾਈਨ ਇਹਦਾ ਛੋਟਾ ਬਣੂਗਾ, ਕੱਟ ਵਰਕ ਦੇ ਨਾਲ ਬਣੂਗਾ ਇਹ ਵਾਲਾ ਫਲਾਵਰ
ਹੂੰ ਹੂੰ ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਚੌਥਾ ਡਿਜ਼ਾਈਨ ਤੇ ਲਾਸਟ ਦੇ ਵਿੱਚ ਸਭ ਤੋਂ ਵੱਡਾ ਤੇ ਬਹੁਤ ਸੋਹਣਾ ਡਿਜ਼ਾਈਨ ਆ, ਉਹ ਤੁਹਾਨੂੰ ਦਿਖਾਊਂਗਾ।
ਬਣੂ ਦੋਨੋਂ ਸਾਈਡਾਂ ਤੇ।
ਤੇ ਪਹਿਲਾਂ ਮੈਂ ਤੁਹਾਨੂੰ ਡਿਜ਼ਾਈਨ ਦਿਖਾ ਦਾਂ। ਆਹ ਦੇਖੋ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ। ਦੇਖੋ ਇਹ ਇਹ ਆ ਹੁਣ ਕਿੱਥੇ ਬਣੂਗਾ?
ਇਹ ਵੀ ਘੇਰੇ ਦੇ ਉੱਪਰ ਇਹ ਇੱਕ ਫੁੱਲ ਇੱਧਰਲੀ ਸਾਈਡ ਬਣੂ ਤੇ ਇੱਕ ਫੁੱਲ ਇਹ ਦੂਸਰੀ ਸਾਈਡ ਬਣੂ।
ਹੂੰ
ਤੇ ਇਹਦਾ ਜਿਹੜਾ ਇੰਨਾ ਹਿੱਸਾ ਇੱਥੋਂ ਲੈ ਕੇ ਵਿਚਾਲੇ ਦਾ ਆਹ ਚੀਜ਼ ਹੈ ਜਿਹੜੀ ਉੱਪਰ ਤੱਕ, ਇਹ ਦੋਨੋਂ ਮਤਲਬ ਜਿਹੜੀਆਂ ਚਾਕਾਂ ਦੇ ਫੁੱਲ ਬਣ ਜਾਣਗੇ ਵਿਚਾਲੇ ਘੇਰੇ ਤੇ, ਆਹ ਵਾਲਾ ਡਿਜ਼ਾਈਨ ਘੇਰੇ ਦਾ ਬਣਦਾ, ਇਹ ਇੰਨਾ ਹਾਫ ਡਿਜ਼ਾਈਨ, ਆਹ ਫਲਾਵਰ ਨਹੀਂ ਬਣਦਾ, ਇੰਨਾ ਹਾਫ ਡਿਜ਼ਾਈਨ ਘੇਰੇ ਦੇ, ਇਹ ਵੀ ਘੇਰੇ ਦਾ ਹੀ ਡਿਜ਼ਾਈਨ ਆ।
ਹੂੰ ਹੂੰ ਠੀਕ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਪੰਜਵਾਂ ਡਿਜ਼ਾਈਨ। ਪਹਿਲਾਂ ਮੈਂ ਤੁਹਾਨੂੰ ਡਿਜ਼ਾਈਨ ਦਿਖਾ ਦੇਣਾ। ਆਹ ਦੇਖੋ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ। ਇਹ ਹੈ ਹੁਣ
ਇਹ ਬੇਲ ਟਾਈਪ ਆਪਾਂ ਘੇਰੇ ਤੇ ਹੀ ਬਣਾ ਸਕਦੇ ਹਾਂ ਤੇ ਚਾਕਾਂ ਤੇ ਵੀ ਬਣਾ ਸਕਦੇ ਹਾਂ।
ਹੂੰ ਹੂੰ ਠੀਕ ਆ, ਸੋਹਣਾ ਡਿਜ਼ਾਈਨ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਇਸ ਤੋਂ ਅਗਲਾ ਆਪਣਾ ਛੇਵਾਂ ਡਿਜ਼ਾਈਨ ਆ। ਤੇ ਆਹ ਦੇਖੋ ਜੀ, ਪਹਿਲਾਂ ਮੈਂ ਡਿਜ਼ਾਈਨ ਦਿਖਾਉਂਦਾ ਤੁਹਾਨੂੰ। ਦੇਖੋ ਇਹ ਵੀ।
ਇਹ ਇਹ ਇਸ ਤਰ੍ਹਾਂ ਡਿਜ਼ਾਈਨ, ਇਹ ਬਾਹਾਂ ਦਾ ਮਤਲਬ ਡਿਜ਼ਾਈਨ ਬਣਿਆ ਹੋਇਆ, ਹੈਵੀ ਬਾਜੂ ਬਣਾ ਕੇ ਤੇ ਵਿੱਚ ਆਪਾਂ ਜਿਵੇਂ ਆਹ ਬੂਟੀਆਂ ਨੇਗੀਆਂ ਸੂਟ ਦੇ ਵਿੱਚ ਐਵੇਂ ਬੂਟੀਆਂ ਸਿੱਟ ਸਕਦੇ ਆਂਗੇ, ਕੋਈ ਛੋਟੀਆਂ ਜਿਵੇਂ ਅਲੱਗ-ਅਲੱਗ ਦੀਆਂ ਵੀ, ਜਿਵੇਂ ਆਹ ਫਲਾਵਰ ਅਲੱਗ ਤੋਂ ਪਾ ਲਿਆ ਸੂਟ ਦੇ ਵਿੱਚ, ਆਹ ਪਾ ਲਿਆ ਹਨਾ, ਦੋ ਤਰ੍ਹਾਂ ਦੇ ਫਲਾਵਰ ਆਪਾਂ ਪਾ ਸਕਦੇ ਹਾਂ।
ਅੱਛਾ ਇੱਦਾਂ। ਹੂੰ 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 ਠੀਕ ਆ। ਹੂੰ ਹੂੰ ਠੀਕ
ਤਿੰਨ ਤਿੰਨ ਤਰ੍ਹਾਂ ਦੇ ਹੀ ਪੈ ਸਕਦੇ ਨੇ ਇਹਦੇ 'ਚ। ਇੱਕ ਆਹ ਫਲਾਵਰ ਬਣਿਆ ਹੋਇਆ ਇਹਦੇ 'ਚ।
ਠੀਕ ਆ।
ਇਹ ਸਾਰੇ ਸੂਟ ਦੇ ਵਿੱਚ ਆਪਾਂ ਜਿਵੇਂ ਮੂਹਰਲੇ ਪੱਲੇ ਤੇ ਆਪਾਂ ਇਹ ਬੂਟੀਆਂ ਪਾ ਲਓ ਤੇ ਬਾਹਾਂ ਆਪਾਂ ਹੈਵੀ ਰੱਖ ਲਓ, ਆਹ ਵਾਲੀਆਂ ਬਾਹਾਂ ਕਰ ਲਓ।
ਹੂੰ ਹੂੰ।
ਇਹ ਬਾਹਾਂ ਦਾ ਡਿਜ਼ਾਈਨ ਆ।
ਹੁਣ ਮੈਂ ਤੁਹਾਨੂੰ ਦਿਖਾਉਣਾ ਇਦੋਂ ਅਗਲਾ ਡਿਜ਼ਾਈਨ, ਤੇ ਇਹ ਵੀ ਸੋਹਣਾ ਆਪਣਾ ਜਿਗ ਜੈਗ ਬੱਤੀਆਂ ਦਾ ਡਿਜ਼ਾਈਨ ਬਣਿਆ ਹੋਇਆ। ਤੇ
ਇਹ ਵੀ ਆਹ ਡਿਜ਼ਾਈਨ ਵਾਂਗੂ ਇਸ ਤਰ੍ਹਾਂ ਦਾ।
ਅੱਛਾ, ਟੇਢੇ ਲੋਟ ਆ।
ਹਾਂ ਇਸ
ਮੈਂ ਤਾਂ ਫਿਰ ਆਪਦੇ ਹਿਸਾਬ ਨਾਲ ਰੱਖ ਲਈ ਸੀਗੀ। ਇਹ ਬਾਹਾਂ ਦਾ ਵੀ?
ਹਾਂ, ਇਹ ਬਾਹਾਂ ਤੇ ਵੀ ਬਣ ਜੂਗਾ। ਜਿਵੇਂ ਹੁਣ ਤੁਸੀਂ ਇਹ ਐਵੇਂ ਰੱਖਿਆ ਹੋਇਆ ਸੀ ਤੇ ਇਹ ਆਪਾਂ ਚਾਕਾਂ ਤੇ ਵੀ ਬਣਾ ਸਕਦੇ ਹਾਂ।
ਹੂੰ ਹੂੰ।
ਜਿਵੇਂ ਹੁਣ
ਮਤਲਬ ਘੇਰੇ ਦੀ ਇੱਕ ਸਾਈਡ ਜਿਹੇ ਹੁੰਦੇ ਨੇ ਜਿੱਥੇ ਚਾਕ ਹੁੰਦੇ ਨੇ।
ਹਾਂ, ਉਹ ਜਿਵੇਂ ਹੁਣ ਅੱਜ ਕੱਲ੍ਹ ਟਰੈਂਡ ਚੱਲਿਆ ਹੋਇਆ ਹਨਾ, ਵੀ ਜਿ ਜਿੱਡਾ ਕਿ ਇਹ ਪੇਜ ਹੈ, ਐਡੇ ਐਡੇ ਕੁ ਛੋਟੇ ਚਾਕਾਂ ਵਾਲੇ ਸੂਟ ਵੀ ਬਣਾਉਣ ਲੱਗ ਗਈਆਂ ਨਾ।
ਹੂੰ ਹੂੰ। ਹੂੰ ਹੂੰ ਹੂੰ
ਜਿਵੇਂ ਹੁਣ ਕਾਲਜ 'ਚ ਕੁੜੀਆਂ ਮਤਲਬ ਗਰਲਜ਼ ਹੋ ਗਏ ਹਨਾ, ਉਹ ਪਾਉਂਦੀਆਂ ਨੇ ਅਲੱਗ ਅਲੱਗ ਤਰ੍ਹਾਂ ਦੇ ਸੂਟਾਂ ਦੇ।
ਹੂੰ
ਜਿਵੇਂ ਹੁਣ ਟਰੈਂਡ ਚੱਲ ਪਿਆ, ਛੋਟੇ ਚਾਕਾਂ ਵਾਲੇ ਸੂਟਾਂ ਦਾ ਟਰੈਂਡ ਚੱਲ ਪਿਆ, ਇਹ ਛੋਟੇ ਚਾਕਾਂ 'ਤੇ ਪੈ ਸਕਦਾ।
ਹੂੰ ਹੂੰ। ਠੀਕ ਆ।
ਜੇ ਬਾਕੀ ਆਪਾਂ ਨੇ ਵੱਡਾ ਡਿਜ਼ਾਈਨ ਕਰਕੇ ਪਾਉਣਾ ਹੈ ਤਾਂ ਇਹ ਆਪਾਂ ਇੱਥੋਂ ਆਹੀ ਡਿਜ਼ਾਈਨ ਚੱਕ ਕੇ ਆਪਾਂ ਇੱਧਰਲੀ ਸਾਈਡ ਰੱਖ ਕੇ ਇਹਨੂੰ ਵੱਡਾ ਵੀ ਵੱਡੇ ਚਾਕ 'ਤੇ ਵੀ ਬਣਾ ਸਕਦੇ ਹਾਂ।
ਹੂੰ। ਠੀਕ ਆ। ਤੇ
ਬਾਕੀ ਇਹਦੇ ਨਾਲ ਜੇ ਆਪਾਂ ਨੇ ਕੱਟ ਵਰਕ ਅਟੈਚ ਕਰਨਾ ਕੋਈ ਜਾਂ ਕੋਈ ਬਾਰਡਰ ਅਟੈਚ ਕਰਨਾ ਹਨਾ, ਜਿਗ ਜੈਗ ਵਗੈਰਾ ਦਾ, ਉਹ ਆਪਾਂ ਨਾਲ ਅਟੈਚ ਕਰ ਸਕਦੇ ਹਾਂ।
ਉਹ ਵੀ ਹੋ ਜਾਊਗਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਲਾਸਟ ਡਿਜ਼ਾਈਨ ਆ, ਜਿਹੜਾ ਸਭ ਤੋਂ ਵੱਡਾ ਡਿਜ਼ਾਈਨ ਆ। ਬਾਕੀ ਮੈਨੂੰ ਵਧੀਆ ਲੱਗਿਆ, ਤੁਸੀਂ ਆਪਦਾ ਸੁਝਾਅ ਦਿਓ। ਤੇ ਆਹ ਦੇਖੋ, ਇਹ ਕਿੱਡਾ ਡਿਜ਼ਾਈਨ ਆ, ਜਿਹਦੇ ਆਹ ਵਿੱਚ ਦੇਖੋ ਚਿੜੀ ਬਣੀ ਹੋਈ ਆ। ਤੁਹਾਨੂੰ ਮੈਂ ਉੱਤੋਂ ਦਿਖਾਉਣਾ, ਬਹੁਤ ਵੱਡਾ ਡਿਜ਼ਾਈਨ ਆ ਇਹ। ਸ਼ਾਇਦ ਉੱਤੋਂ ਥੋੜ੍ਹਾ ਜਿਹਾ ਫਿੱਕਾ ਦਿਖਦਾ ਨਾ, ਵਾਈਟ।
ਵਲ ਪਏ ਪਏ ਨੇ ਤਾਂ ਕਰਕੇ ਵੀ ਫਿੱਕਾ ਦਿੰਦਾ, ਕਾਫੀ ਟਾਈਮ ਹੋ ਗਿਆ ਬਣਾਏ ਪਏ ਨੂੰ।
ਹਾਂ, ਆਹ ਦੇਖੋ ਤੁਹਾਨੂੰ ਬਹੁਤ ਵੱਡਾ ਡਿਜ਼ਾਈਨ ਆ। ਇਹ ਕਿੱਥੇ ਦਾ ਵਾ ਡਿਜ਼ਾਈਨ ਸੂਟ ਦੇ ਕਿਹੜੇ ਹਿੱਸੇ ਦਾ?
ਇਹ ਸਲਵਾਰ ਦਾ ਡਿਜ਼ਾਈਨ ਆ।
ਸਲਵਾਰ ਦਾ ਇੰਨਾ ਭਾਰੀ ਡਿਜ਼ਾਈਨ ਆ।
ਹੂੰ, ਸਟਰੇਟ ਸਲਵਾਰ ਦੀਆਂ ਮੂਰੀਆਂ ਤੇ ਡਿਜ਼ਾਈਨ ਬਣਦਾ ਇਹ। ਵਿਚਾਲੇ ਵੀ ਬਣਾ ਸਕਦੇ ਆਪਾਂ, ਇੱਕ ਸਾਈਡ ਤੇ ਵੀ ਬਣਾ ਸਕਦੇ ਹਾਂ ਇਹਨੂੰ।
ਹਾਂ, ਬਾਕੀ ਇਹ 'ਤੇ ਟਾਈਮ ਬਾਹਲਾ ਲੱਗਦਾ ਹੈ ਨਾ।
ਹਾਂ ਹਾਂ।
ਵੱਡਾ ਡਿਜ਼ਾਈਨ ਆ ਗਿਆ ਨਾ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਸਾਰੇ ਡਿਜ਼ਾਈਨਾਂ ਦੇ ਵਿੱਚ ਤੁਹਾਨੂੰ ਕਿਹੜਾ ਡਿਜ਼ਾਈਨ ਪਸੰਦ ਆਇਆ, ਤੇ ਇਹ ਵੀ ਦੱਸਿਓ ਵੀ ਆਪਾਂ ਪੇਂਟ ਜਿਹੜਾ ਰੰਗਾਂ ਦੇ ਨਾਲ ਡਿਜ਼ਾਈਨ ਬਣਾਉਂਦੇ ਆਪਾਂ ਉਹ ਬਣਾਈਏ, ਹੈਂਡ ਵਰਕ ਕਰੀਏ ਜਾਂ ਮਸ਼ੀਨੀ ਕਢਾਈ ਕਰੀਏ।
ਆਹ ਦੇਖੋ, ਇਹਦੇ 'ਚ ਹੁਣ ਜਿਵੇਂ ਫਲਾਵਰ ਬਣੇ ਹੋਏ ਨੇਗੇ ਹਨਾ, ਤੇ ਕੋਈ ਫਲਾਵਰ ਤਾਂ ਇਹਦੇ 'ਚ ਗੋਲ ਬਣਿਆ ਹੋਇਆ।
ਹੂੰ ਹੂੰ। ਹੂੰ।
ਆਹ ਦੇਖੋ, ਕੋਈ ਫਲਾਵਰ ਇਹਦੇ 'ਚ ਇਸ ਤਰ੍ਹਾਂ ਬਣਿਆ ਹੋਇਆ।
ਹਾਂ ਹਾਂ।
ਇਹ ਸਾਰੇ ਡਿਜ਼ਾਈਨ ਇਹਦੇ 'ਚ ਐਂ ਬਣੇ ਹੋਏ ਸੀ ਫਲਾਵਰ, ਵਿੰਗੇ ਟੇਢੇ।
ਠੀਕ ਆ।
ਆਹ ਆਹ ਦੇਖੋ, ਆਹ ਜਿਵੇਂ ਬੱਦਲ ਹੁੰਦੇ ਨੇ ਹਨਾ, ਇਹ ਡਿਜ਼ਾਈਨ ਐਂ ਬਣਿਆ ਹੋਇਆ ਸੀ ਇਹਦੇ 'ਚ ਬੱਦਲਾਂ ਵਾਂਗੂ।
ਹੂੰ ਹੂੰ। ਠੀਕ ਆ।
ਤੇ ਇਹ ਆਪਾਂ ਜਿਵੇਂ ਹੁਣ ਹੱਥ ਦੀ ਕਾਰੀਗਰੀ ਹੋ ਗਈ, ਹੱਥ ਨਾਲ ਆਪਾਂ ਜਿਵੇਂ ਮਰਜ਼ੀ ਕਰ ਸਕਦੇ ਹਾਂ।
ਹਾਂ, ਇਹੀ ਫਰਕ ਆ ਆਪਣੇ ਹੱਥ ਨਾਲ ਆਹ ਡਰਾਇੰਗ ਕਰਕੇ ਉਦੋਂ ਬਾਅਦ ਕਢਾਈ ਕਰਨੀ ਅਤੇ ਕੰਪਿਊਟਰ ਵਰਕ ਦਾ। ਕਿਉਂ ਆਪਾਂ ਕੰਪਿਊਟਰ ਵਰਕ ਨੂੰ ਮਾੜਾ ਨਹੀਂ ਕਹਿੰਦੇ, ਉਹ ਵੀ ਬਹੁਤ ਸੋਹਣਾ ਹੁੰਦਾ, ਪਰ ਇਹ ਆ ਵੀ ਜਿਹੜੇ ਚਿੱਪ ਦੇ ਵਿੱਚ ਡਿਜ਼ਾਇਨ ਪਏ ਹੁੰਦੇ ਨੇ ਨਾ, ਉਹ ਉੱਦਾਂ ਦੇ ਉੱਦਾਂ ਹੀ ਡਿੱਟੋ ਛਾਪ ਦਿੰਦਾ। ਜੋ ਆਪਾਂ ਡਰਾਇੰਗ ਕਰਦੇ ਹਾਂ ਨਾ, ਉਹਦੇ ਵਿੱਚ ਆਪਾਂ ਕੋਈ ਵੀ ਫੇਰ ਬਦਲ ਕਰ ਸਕਦੇ ਹਾਂ, ਕੋਈ ਪੱਤੀ ਵਧਾ ਸਕਦੇ ਹਾਂ, ਘਟਾ ਸਕਦੇ ਹਾਂ। ਅਤੇ ਚਲੋ ਜੀ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਸਮਾਪਤ ਕਰਦੇ ਹਾਂ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੋ ਮੈਂ ਤੁਹਾਨੂੰ ਪੁੱਛਿਆ ਵੀ ਕਿਹੜਾ ਡਿਜ਼ਾਇਨ ਤੁਹਾਨੂੰ ਪਸੰਦ ਆਇਆ ਅਤੇ ਕਿਹੜਾ ਵਰਕ ਕਰੀਏ ਆਪਾਂ, ਅਤੇ ਜ਼ਰੂਰ ਦੱਸਿਓ। ਵਧੀਆ ਲੱਗੀ ਵੀਡੀਓ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ। ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਵੀ ਦੱਬਿਓ। ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਹਾਂ। ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।